ਬਾਰਸ਼ ਦੇ ਕਾਰਨ ਗੱਦੀ ਨਾਲੇ ਨੇ ਮਚਾਈ ਤਬਾਹੀ। ਪੁਲ ਦੇ ਉੱਪਰੋਂ ਦੀ ਵਗ ਰਿਹਾ ਪਾਣੀ, ਕਈ ਪਿੰਡਾਂ ਦਾ ਲਿੰਕ ਟੁੱਟਾ। ਨਹਿਰੀ ਵਿਭਾਗ ਨੇ ਨਹੀਂ ਕੀਤੀ ਨਾਲੇ ਦੀ ਸਫਾਈ। ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਦੀਨਾਨਗਰ ਹਲਕੇ ਦੇ ਪੰਡੋਰੀ ਨਜ਼ਦੀਕ ਪੈਂਦੇ ਗੱਦੀ ਨਾਲੇ ਵਿੱਚ ਪਾਣੀ ਓਵਰਫਲੋ ਚੱਲ ਰਿਹਾ, ਜਿਸ ਦੇ ਕਾਰਨ ਇਸ ਨਾਲੇ ਦੇ ਨਜ਼ਦੀਕ ਪੈਂਦੇ ਕਈ ਪਿੰਡਾਂ ਨੂੰ ਜੋੜਨ ਵਾਲੇ ਪੁਲ ਦੇ ਉੱਪਰੋਂ ਪਾਣੀ ਚੱਲ ਰਿਹਾ। ਪਾਣੀ ਓਵਰਫਲੋ ਹੋਣ ਦੇ ਕਾਰਨ ਇਸ ਪੁਲ ਦੇ ਪਾਰ ਵਸੇ ਕਰੀਬ ਪੰਜ ਪਿੰਡਾਂ ਨਡਾਲਾ, ਦਲੇਰਪੁਰ, ਖੇੜਾ ਚੈਚਿਆ, ਟਾਂਡਾ ਆਦਿ ਪਿੰਡਾਂ ਦੇ ਲੋਕਾਂ ਨੂੰ ਆਪਣੇ ਪਿੰਡਾਂ ਵਿੱਚ ਜਾਣ ਵਾਸਤੇ ਰਸਤਾ ਬੰਦ ਹੋ ਗਿਆ ਹੈ। ਲੋਕ ਆਪਣੀ ਜ਼ਿੰਦਗੀ ਖਤਰੇ ਵਿੱਚ ਪਾ ਕੇ ਇਸ ਪੁਲ ਨੂੰ ਬੜੀ ਮੁਸ਼ਕਲਾਂ ਨਾਲ ਪਾਰ ਕਰ ਰਹੇ ਹਨ ਅਤੇ ਇਸ ਦੇ ਆਸ-ਪਾਸ ਲੱਗਦੇ ਕਈ ਪਿੰਡਾਂ ਦੇ ਖੇਤਾਂ ਵਿੱਚ ਪਾਣੀ ਭਰ ਗਿਆ ਹੈ, ਜਿਸ ਨਾਲ ਇਹਨਾਂ ਪਿੰਡਾਂ ਦੇ ਲੋਕਾਂ ਨੂੰ ਆਪਣੀਆਂ ਫਸਲਾਂ ਖਰਾਬ ਹੋਣ ਦਾ ਡਰ ਸਤਾ ਰਿਹਾ ਹੈ। ਇਸ ਮੌਕੇ ਇਲਾਕੇ ਦੇ ਵਾਸੀ ਮੁਲਕ ਰਾਜ, ਸਾਬਕਾ ਸਰਪੰਚ ਅਤੇ ਪਿੰਡ ਵਾਸੀ ਰਮੇਸ਼ ਕੁਮਾਰ ਨੇ ਕਿਹਾ ਕਿ ਇਸ ਨਾਲੇ ਵਿੱਚ ਜ਼ਿਆਦਾ ਪਾਣੀ ਆਉਣ ਨਾਲ ਸਾਡੀਆਂ ਫਸਲਾਂ ਤੇ ਖਰਾਬ ਹੋ ਹੀ ਰਹੀਆਂ ਹਨ ਅਤੇ ਅਸੀਂ ਆਪਣੇ ਘਰਾਂ ਵਿੱਚ ਵੀ ਨਹੀਂ ਜਾ ਸਕਦੇ। ਉਹਨਾਂ ਨੇ ਕਿਹਾ ਕਿ ਕਈ ਸਰਕਾਰਾਂ ਆਈਆਂ, ਪਰ ਕਿਸੇ ਵੀ ਸਰਕਾਰ ਨੇ ਸਾਡੇ ਇਸ ਮਸਲੇ ਦਾ ਹੱਲ ਨਹੀਂ ਕੀਤਾ ਅਤੇ ਨਹਿਰੀ ਵਿਭਾਗ ਨੇ ਅਗਰ ਇਸ ਨਾਲੇ ਦੀ ਸਫਾਈ ਕਰਵਾਈ ਹੁੰਦੀ ਤਾਂ ਸਾਨੂੰ ਇਸ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪੈਂਦਾ। ਉਹਨਾਂ ਨੇ ਕਿਹਾ, ਅਸੀਂ ਆਪਣੇ ਖਰਚੇ ਤੇ ਮਸ਼ੀਨ ਲਗਵਾ ਕੇ ਇਸ ਨਾਲੇ ਵਿੱਚੋਂ ਜੜੀ ਬੂਟੀ ਕੱਢ ਰਹੇ ਹਾਂ, ਪਰ ਅਜੇ ਤੱਕ ਕੋਈ ਵੀ ਅਧਿਕਾਰੀ ਸਾਡੀ ਸਾਰ ਲੈਣ ਨਹੀਂ ਆਇਆ।
ਇਹ ਜਿਹੜੀ ਨਵੀਂ ਨਵੀਂ ਬਣੀ ਤੇ ਮੁੰਡੇ ਦਾ ਪੰਪ ਨਵੀਂ ਪਾਈ ਕਰਾਈ ਹੈ। ਉਹ ਲਓ ਬੰਦੀ ਆਊਗਾ।
ਆਓ ਭਾਜੀ। ਉਹ ਬਹਾ ਲਾ ਇਹਨੂੰ ਗੋਡੇ ਦੇ ਨਾਲ ਹੀ ਬਹਾ ਲਾ ਨਾ।
ਓ ਗੁਰਨਾਮ, ਥੋੜਾ ਜਿਹਾ ਤੁਹਾਡੀ ਫੋਟੋ ਖਿੱਚੀਏ, ਪੁਲ ਬਣਵਾਈਏ ਇੱਥੇ। ਓਏ ਪਾਣੀ ਦੇ ਕੰਢੇ ਖਲੋ ਜਾਓ, ਥੋੜਾ ਜਿਹਾ ਉਰੇ ਆ ਜਾਓ।
ਆਵਾਜ਼ ਨਹੀਂ ਸੁਣਾਉਂਦੀ, ਪਾਣੀ ਦਾ ਖੜਾਕ ਬੜਾ ਵਾ।
ਉਹ ਥੋੜਾ ਜਿਹਾ ਲਾਗੇ ਆਇਓ। ਅੱਗੇ ਆਇਓ ਥੋੜਾ ਜਿਹਾ। ਉਹ ਪਾਣੀ ਦਾ ਆਇਆ, ਫੋਟੋ ਖਿੱਚਣੀ ਆ। ਪਾਣੀ ਇੱਥੇ ਲੰਘਿਆ ਨਹੀਂ ਜਾਂਦਾ ਭਰਾ। ਇੱਕ ਡੁੱਬੇ ਨੂੰ ਤੇਰਾ ਕਹਿੰਦਾ ਵੀ ਪੈਸੇ ਪੂਸੇ ਨਹੀਂ ਹੁੰਦਾ, ਹਸਪਤਾਲ ਇਹ। ਆਹ ਪੁਲ ਬਣਾ ਦੇਣਾ, ਤੁਹਾਨੂੰ ਤੱਕ ਬਣਾ ਦੇਣਾ, ਮੜੀ ਜਾਂਦੀ ਹੈ ਬਸ। ਜਿਹੜਾ ਬਣਾ ਲਿਆ, ਮੁੜ ਕੇ ਕਿੱਥੇ ਆ? ਉਹਨੂੰ ਜੋ ਕਹਿੰਦੇ ਨੇ ਕਰ ਦਿੰਦੇ ਆ। ਕਰ ਦੇਣਾ ਕੀ ਭਾ? ਇਸੇ ਤਰ੍ਹਾਂ।
ਆ ਜਾਓ, ਕਿੰਨਾ ਕੁ ਪਾਣੀ ਸਾਰਾ ਆ ਗਿਆ, ਕੁਝ ਨਹੀਂ ਹੁੰਦਾ।
ਦਰਿਆ ਨੂੰ ਤੇਜ਼ ਨਹੀਂ ਹੈਗਾ।
ਪਾਣੀ ਤੇਜ਼ ਆ।
ਕਿੱਥੇ ਆ ਜੀ ਪੁਲ ਪਟੋਲੀ?
ਕੱਲ੍ਹ ਦੇ ਪੁੱਛੋ ਤੇ ਬੰਦ ਹੋਏ ਪਏ ਆ।
ਇਹਨੇ ਪਾਸ ਹੋ ਕੇ ਮੁੰਡੇ ਨੂੰ ਕੋਈ
ਆਇਆ ਗੁਰਨਾਮ, ਆ ਜਾ। ਆ ਜਾ, ਆ ਜਾ।
ਆ ਰਾਜਨਾ ਜਿਹੜਾ ਬਾਈਕ ਕਰਨਾ ਚੱਕਰ। ਆ ਪਿੱਛੇ ਦਿਖਾ ਦੇ ਫੋਟੋ ਆ ਨਾ, ਇੱਧਰ ਦਿਖਾ।
ਇੱਕ ਮਿੰਟ, ਇੱਕ ਮਿੰਟ।
ਆਹ ਦਿਖਾ ਨਾ।
ਜਿਹੜੇ ਨਹੀਂ ਆਉਂਦੇ, ਉਹ ਦੱਸੋ, ਕੈਂਪ ਲੱਗਣਾ ਹੁਣ। ਕਾਪੀਆਂ ਨਹੀਂ ਆਪਣੀ ਆਪਣੀ ਭਾਪੇ ਦੀ। ਨਹੀਂ, ਨਹੀਂ, ਤਾਂ ਕਿ ਹੋਰ ਫੜਾਓ।
ਬਸ ਠੀਕ ਆ।
ਦੋ ਤੇ ਹੋ ਗਏ, ਤਿੰਨ ਹੋ ਗਏ, ਤੇ ਤਿੰਨ ਦੋ ਪਿੰਡੋਂ ਲੈ ਲਓ।
ਬਹੁਤ ਬਹੁਤ। ਆਹ ਖਾ ਕੇ ਪਾਣੀ।
ਆਪਣੇ ਰੁਕਦਾ ਕਾਕੇ ਚੱਲਣਾ। ਕਿਉਂ?
ਤੁਸੀਂ ਬੈਂਕ ਨਹੀਂ ਗਿਆ ਦੁਬਾਰਾ?
ਤੂੰ ਨਹੀਂ ਚਾਰਾ ਕਰ, ਇਹਦਾ ਕਿਹੜਾ ਔਖਾ ਕੰਮ? ਇਹ ਤੇ ਜਮਾਬੰਦੀ ਲਿਆਓ, ਲਿਆਓ, ਆਪਾਂ ਚਾਲੂ ਕੈਂਪ ਲੱਗਣਾ। ਤੁਹਾਡੇ ਕਿਹੜੇ ਮੁੰਡੇ ਮੁਲਾਜ਼ਮ?
ਨਹੀਂ, ਨਹੀਂ, ਕੋਈ ਗੱਲ ਨਹੀਂ।
ਆਪਣੇ ਪਾਣੀ ਯਾਰ, ਪੱਬਾ ਆਇਆ, ਚੱਲੀਏ, ਆਪਣੇ ਕਰਾ ਲਈਏ ਆਪਣੇ। ਗੁਰਨਾਮ।
ਹਾਂਜੀ। ਆ ਚੱਲ, ਮੈਂ ਤੈਨੂੰ ਚੱਪਲਾਂ ਤੇ ਲਿਆਵਾਂ ਫਿਰ।
ਅਖਬਾਰ ਨਾ ਦੇ, ਅਖਬਾਰ ਤੂੰ ਦਸਵੀਂ ਤੋਂ ਕਰਕੇ ਜਿਹੜੀ ਨਵੀਂ ਅਖਬਾਰ ਪਾਈ ਨਹੀਂ
ਇੱਥੇ ਭੱਜਦਾ ਹੋਣਾ।
ਹੋਰ।
ਬਸ ਉਹ ਗੱਡੀ ਯਾਰ। ਆਓ ਅੱਗੋਂ ਹੋ ਗਿਆ ਫਿਰ, ਚੱਲ।
ਨਾ ਪੁਲੀ ਤੋਂ ਲੰਘਿਆ ਵੀ ਨਹੀਂ ਜਾਂਦਾ, ਇੰਨਾ ਇੱਥੇ ਪਾਣੀ ਚੜ੍ਹੇ ਦਾ ਆ। ਤੇ ਉੱਥੇ ਸ਼ਾਮੀਂ ਜਾਈਦਾ ਰੋਟੀ ਲੈਣ, ਰੋਟੀ ਦੇਣ ਜਾਈਦਾ ਤੇ ਮੰਡ ਭਾਜੀ ਉੱਧਰ ਹੀ ਆ ਉੱਥੇ। ਤੇ ਬੜਾ ਜ਼ਿਆਦਾ ਉੱਥੇ ਕੰਮ ਦਿੱਕਤ ਹੋ ਗਈ ਦੀ ਆ। ਹੁਣ ਨਾ ਕੋਈ ਰਾਹ ਆ, ਨਾ ਉੱਧਰ ਉਹ ਧੁੱਸੀ ਬਣੀ ਦੀ ਆ, ਉੱਥੇ ਵੀ ਚਿੱਕੜ ਚਿੱਕੜ ਹੋਏ ਦਾ। ਉਹ ਕਹਿੰਦੇ ਸੀ ਮਲਬਾ ਸੁੱਟ ਦਾਂਗੇ, ਹਜੇ ਤੱਕ ਕੁਛ ਸੁੱਟਿਆ ਨਹੀਂ ਉਹਨਾਂ ਨੇ, ਨਾ ਬਜਰਾ ਬੁਜਰਾ ਕੁਛ ਨਹੀਂ। ਇਹ ਸਰ ਪਾਣੀ ਦੀ, ਬਾਰਿਸ਼ ਦਾ ਪਾਣੀ ਆ, ਉਹਦਾ ਕਰਕੇ ਦਿੱਕਤ ਆਉਂਦੀ ਆ। ਤੇ ਸਾਰੀ ਪੁਲ ਥੋੜਾ ਉੱਪਰ ਹੋਏਗਾ ਤੇ ਫੇਰ ਕੋਈ ਗੱਲ ਨਹੀਂ, ਫੇਰ ਦਿੱਕਤ ਨਹੀਂ ਕੋਈ ਇਦਾਂ ਦੀ।
ਮੈਂ ਮੁਲਕ ਰਾਜ, ਵਾਸੀ ਪਿੰਡ ਨਡਾਲਾ ਦਾ ਸਾਬਕਾ ਸਰਪੰਚ ਹਾਂ। 20-25 ਸਾਲ ਮੈਂ ਸਰਪੰਚੀ ਕੀਤੀ ਹੈ ਪਿੰਡ 'ਚ। ਤੇ ਆਹ ਜਿਹੜਾ ਸਾਡਾ ਗੱਦੀ ਨਾਲਾ ਆਂਦਾ, ਬੜੀ ਵੱਡੀ ਸਮੱਸਿਆ ਵਾ। ਇੱਥੇ ਤਿੰਨ ਚਾਰ ਪਿੰਡ ਪੈਂਦੇ ਆ, ਦਲੇਰਪੁਰ ਖੇੜਾ, ਚੇਚੀਆਂ, ਛੌੜੀਆਂ ਔਰ ਜਗਤਪੁਰ ਟਾਂਡਾ, ਇਹਦੇ ਸਾਰੇ ਇਹ ਰਸਤਾ ਇਹੋ ਢੁਕਵਾਂ ਸੀਗਾ। ਇਹ ਜਿਹੜਾ ਪੁਲ ਵਾ ਨਾ, ਇਹ ਬਹੁਤ ਪੁਰਾਣਾ, ਪੁਲੀਆਂ ਪਾਈਆਂ ਸੀਗੀਆਂ, ਜਿਹੜੀਆਂ ਪਾਈਪਾਂ ਹੁੰਦੀਆਂ ਸੀਮੈਂਟ ਦੀਆਂ, ਉਹਦੇ ਨਾਲ ਜਦੋਂ ਪਾਣੀ ਬਰਸਾਤ ਦਾ ਆਉਂਦਾ, ਗੱਦੀ ਨਾਲਾ ਗਰੋਟੇ ਤੱਕ ਪਾਣੀ ਆਉਂਦਾ ਇਸ ਇਲਾਕੇ 'ਚੋਂ ਦੀ, ਸਾਰੀਆਂ ਫਸਲਾਂ ਡੁੱਬ ਜਾਂਦੀਆਂ, ਨਿਕਾਸ ਕੋਈ ਨਹੀਂ ਆ। ਬੱਚੇ ਸਕੂਲ ਆਉਣਾ ਜਾਣਾ ਬੰਦ ਹੋਏ ਪਏ ਆ। ਸਰਕਾਰ ਦਾ ਇੱਧਰ ਕੋਈ ਧਿਆਨ ਨਹੀਂ ਗਾ। ਇਹ ਜਿਹੜਾ ਪੁਲ ਵਾ, ਇਹਨੂੰ ਬਕਾਇਦਾ ਇਹ 'ਤੇ ਸਲੈਬ ਪੈ ਕੇ ਜਿਹਦਾ ਪੁਲ ਬਣੇ, ਫਿਰ ਲੋਕਾਂ ਦਾ ਨਿਕਾਸ ਪਾਣੀ ਦਾ ਹੋਵੇ, ਲੋਕ ਇੱਧਰ ਆਉਣ ਜਾਣਗੇ ਨਾ। ਸਾਰਾ ਸੰਪਰਕ ਟੁੱਟਿਆ ਹੋਇਆ ਸਾਰੇ ਪਿੰਡਾਂ ਦਾ।
ਪੁਲ ਹੀ ਡੁੱਬ ਗਿਆ।
ਪੁਲ ਡੁੱਬਾ, ਪਾਣੀ 'ਚ ਡੁੱਬਾ ਹੋਇਆ ਪੁਲ, ਉਹ ਪੁਲ ਲੱਭਦਾ ਨਹੀਂ ਪਿਆ। ਇੱਥੇ ਇੱਕ ਵਾਰ ਦੋ ਬੱਚੇ ਵੀ ਰੁੜ ਕੇ ਡੁੱਬ ਕੇ ਮਰ ਗਏ ਸੀਗਾ, ਪਰ ਸਰਕਾਰ ਦਾ ਇੱਧਰ ਅਜੇ ਤੱਕ ਕੋਈ ਧਿਆਨ ਨਹੀਂ ਆਇਆ। ਐਮਪੀ ਬਣੇ, ਐਮਐਲਏ ਬਣੇ, ਮੰਤਰੀ ਬਣੇ, ਪਰ ਇਸ ਪੁਲ ਦਾ ਕਿਸੇ ਨੇ ਵੀ ਅਜੇ ਤੱਕ ਢੁਕਵਾਂ ਪ੍ਰਬੰਧ ਨਹੀਂ ਕੀਤਾ। ਇਹ ਗੱਦੀ ਨਾਲਾ ਜਦੋਂ ਬਰਸਾਤ ਆਉਂਦੀ ਆ ਤੇ ਇਹ ਲੋਕਾਂ ਦਾ ਸੰਪਰਕ ਇਸ ਸ਼ਹਿਰ ਨਾਲੋਂ, ਪਿੰਡਾਂ ਨਾਲੋਂ ਟੁੱਟ ਜਾਂਦਾ। ਜੇ ਕੋਈ ਬਿਮਾਰ ਹੋ ਜਾਂਦਾ, ਉਹਦੇ ਲਈ ਬੜੀ ਮੁਸ਼ਕਲ ਆਉਂਦੀਆਂ। 500-700 ਕਿੱਲਾ ਜ਼ਮੀਨ ਜਿਹੜੀ ਡੁੱਬ ਗਈ ਆ, ਝੋਨਾ ਵੀ ਬਰਬਾਦ ਹੋ ਗਿਆ ਲੋਕਾਂ ਦਾ, ਗੰਨਾ ਵਿੱਚ ਡੁੱਬ ਗਿਆ, ਪੱਠੇ ਸਭ ਮਰ ਗਏ ਆ। ਸਰਕਾਰ ਦਾ ਇੱਧਰ ਕੋਈ ਵੀ ਧਿਆਨ ਨਹੀਂ ਗਾ। ਸਰਕਾਰਾਂ ਆਉਂਦੀਆਂ ਨਾ ਤੇ ਇੱਕ ਵੋਟਾਂ ਲੈ ਕੇ ਤੁਰ ਜਾਂਦੀਆਂ ਨੇ, ਮੁੜ ਕੇ ਕੋਈ ਨਹੀਂ ਇਹਦਾ ਆਰ ਪਾਰ ਵੀ ਦੇਖੋ ਤੁਹਾਡੇ ਸਾਹਮਣੇ ਉਹ ਲੇਡੀਜ਼ ਖੜੀਆਂ ਨਾ, ਉਹ ਲੰਘਣ ਨੂੰ ਉਹਨਾਂ ਨੂੰ ਕੋਈ ਨਿਕਾਸ ਨਹੀਂ ਗਾ।
ਲੋਕੀ ਆਰ ਪਾਰ ਉਡੀਕਣ ਡੇ ਜਾਣਾ।
ਉਹ ਤਾਂ ਨਾ ਇੱਥੇ ਕਿਸ਼ਤੀ ਬੇੜੀ ਪੈ ਸਕਦੀ ਹੈ, ਨਾ ਕੁਛ। ਇਹ ਕਈਆਂ ਦਿਨਾਂ ਤੋਂ ਜਦੋਂ ਦੀ ਬਰਸਾਤ ਸ਼ੁਰੂ ਹੋਈ, ਇਹੋ ਸਮੱਸਿਆ ਵਾ। ਅਜੇ ਤੱਕ ਕੋਈ ਲੀਡਰ, ਕੋਈ ਬੰਦਾ ਇੱਥੇ ਨਹੀਂ ਆਇਆ, ਕੋਈ ਪ੍ਰਸ਼ਾਸਨ ਦਾ ਅਧਿਕਾਰੀ ਵੀ ਨਹੀਂ ਆਇਆ ਜਿਹਨੇ ਵੇਖ ਕੇ ਮੌਕਾ ਤੇ ਕੋਈ ਕਿਸੇ ਨੂੰ ਜਾਗਰਤੀ ਕਰਾਈ ਹੋਵੇ ਸਰਕਾਰ ਨੂੰ ਵੀ ਇਹ ਲੋਕ ਜਿਹੜੇ ਨੇ ਇੰਨੇ ਪਰੇਸ਼ਾਨ ਨੇ। ਇਹਨਾਂ ਦਾ ਧਿਆਨ ਰੱਖ ਕੇ ਸਰਕਾਰ ਨੂੰ, ਤੁਹਾਡੇ ਮੀਡੀਆ ਰਾਹੀਂ ਇਹ ਸਰਕਾਰ ਨੂੰ ਅਸੀਂ ਇੱਕ ਬੇਨਤੀ ਕਰਦੇ ਹਾਂ ਭਈ ਇਹਦਾ ਕੋਈ ਢੁਕਵਾਂ ਪ੍ਰਬੰਧ ਕੀਤਾ ਜਾਵੇ, ਜਿਹੜੇ ਲੋਕ ਆਉਣ ਜਾਣ ਨੂੰ ਪੱਟਾ ਜੱਥਾ ਬੱਚੇ ਸਕੂਲ ਆਪਣੇ ਭੇਜ ਸਕਣ।